ਦੱਸ ਦਈਏ ਜੀ, ਅੱਜ ਭਗਵੰਤ ਮਾਨ ਸਾਹਿਬ ਨੇ ਗਿਆਰਾਂ ਨੈਸ਼ਨਲ ਖਿਡਾਰੀਆਂ ਨੂੰ ਸਰਕਾਰੀ ਨੌਕਰੀਆਂ ਦੇ ਨਿਯੁਕਤੀ ਪੱਤਰ ਵੰਡੇ ਜੀ। ਨਿਯੁਕਤੀ ਪੱਤਰ ਵੰਡਣ ਤੇ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ, ਆਓ ਸੁਣੋ। ਅੱਜ ਦੇਸ਼ ਤੇ ਪੰਜਾਬ ਦਾ ਮਾਣ ਵਧਾਉਣ ਵਾਲੇ ਗਿਆਰਾਂ ਮਾਣਮੱਤੇ ਖਿਡਾਰੀਆਂ ਨੂੰ ਕਲਾਸ ਇੱਕ ਅਫਸਰਾਂ ਦਾ ਨਿਯੁਕਤੀ ਪੱਤਰ ਦੇ ਰਹੇ ਹਾਂ। ਸੱਤ ਖਿਡਾਰੀਆਂ ਨੂੰ ਪੀਪੀਐਸ ਤੇ ਚਾਰ ਖਿਡਾਰੀਆਂ ਨੂੰ ਪੀਸੀਐਸ ਵਜੋਂ ਨਿਯੁਕਤ ਕੀਤਾ ਗਿਆ। ਸਾਰੇ ਖਿਡਾਰੀਆਂ ਸਮੇਤ ਇਹਨਾਂ ਦੇ ਪਰਿਵਾਰ ਤੇ ਕੋਚ ਸਾਹਿਬਾਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਬਹੁਤ ਬਤੌਰ ਖੇਡ ਪ੍ਰੇਮੀ ਇਹਨਾਂ ਖਿਡਾਰੀਆਂ ਦਾ ਸਨਮਾਨ ਕਰਕੇ ਮੈਂ ਬਹੁਤ ਮਾਣ ਮਹਿਸੂਸ ਕਰ ਰਿਹਾ ਹਾਂ। ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਅੱਜ ਗਿਆਰਾਂ ਜੋ ਹੈ ਨੈਸ਼ਨਲ ਖਿਡਾਰੀਆਂ ਨੂੰ, ਜਿਸ ਦੇ ਵਿੱਚ ਕ੍ਰਿਕਟਰ ਹਰਮਨਪ੍ਰੀਤ ਕੌਰ ਵੀ ਸ਼ਾਮਿਲ ਹਨ, ਸਾਰਿਆਂ ਨੂੰ ਜੋ ਹੈ ਗਿਆਰਾਂ ਖਿਡਾਰੀਆਂ ਨੂੰ ਪੀਸੀਐਸ ਤੇ ਪੀਪੀਐਸ ਪੋਸਟਾਂ ਦਿੱਤੀਆਂ ਹੈਗੀਆਂ ਜੀ। ਇਹ ਹੈਗੀਆਂ ਜੀ ਸਰਕਾਰੀ ਨੌਕਰੀਆਂ। ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਦੱਸੋ। ਹੁਣ ਤਾਂ ਸਰਕਾਰ ਜੋ ਹੈਗੀ ਹੈ ਭਗਵੰਤ ਮਾਨ ਸਾਹਿਬ ਦੀ, ਉਹ ਖਿਡਾਰੀਆਂ ਨੂੰ ਵੀ ਉਤਸ਼ਾਹਿਤ ਕਰਦੀ ਪਈ ਹੈਗੀ ਹੈ। ਹਰਮਨਪ੍ਰੀਤ ਕੌਰ ਦਾ ਨਾਮ ਪੰਜਾਬ ਦੇ ਨਾਲ ਜੁੜਿਆ ਹੋਇਆ ਕਿਉਂਕਿ ਉਹ ਕ੍ਰਿਕਟ ਖੇਡਦੀ ਹੈਗੀ ਹੈ ਤੇ ਕੈਪਟਨ ਹੈਗੀ ਇੰਡੀਅਨ ਕ੍ਰਿਕਟ ਟੀਮ ਦੀ। ਉਹਨਾਂ ਦੇ ਸਮੇਤ ਦਸ ਹੋਰ ਖਿਡਾਰੀਆਂ ਨੂੰ ਜੋ ਹੈ ਸਨਮਾਨਿਤ ਕੀਤਾ ਗਿਆ ਸਰਕਾਰੀ ਨੌਕਰੀਆਂ ਦੇ ਕੇ। ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਕਮੈਂਟਾਂ 'ਚ ਦੱਸੋ। ਤੁਹਾਨੂੰ ਦੱਸ ਦਈਏ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ ਦੁਬਾਰਾ। ਅੱਜ ਦੇਸ਼ ਤੇ ਪੰਜਾਬ ਦਾ ਮਾਣ ਵਧਾਉਣ ਵਾਲੇ ਗਿਆਰਾਂ ਖਿਡਾਰੀਆਂ ਨੂੰ ਜੋ ਹੈ ਕਲਾਸ ਇੱਕ ਅਫਸਰਾਂ ਦੇ ਨਿਯੁਕਤੀ ਪੱਤਰ ਵੰਡੇ। ਹਾਂਜੀ, ਕਲਾਸ ਇੱਕ ਆਫੀਸਰਸ ਦੇ ਨਿਯੁਕਤੀ ਪੱਤਰ ਵੰਡੇ ਹੈ ਜੀ। ਆਫੀਸਰਸ ਪੀਪੀਐਸ ਤੇ ਪੀਸੀਐਸ, ਉਹਨਾਂ ਨੂੰ ਜੋ ਹੈ ਦਿੱਤੀ ਹੈਗੀ ਨੌਕਰੀਆਂ ਸਟੇਟ ਵੱਲੋਂ। ਵਧੀਆ ਕੰਮ ਕੀਤਾ ਭਗਵੰਤ ਮਾਨ ਸਾਹਿਬ ਨੇ। ਭਗਵੰਤ ਮਾਨ ਸਾਹਿਬ, ਤੁਸੀਂ ਇਦਾਂ ਹੀ ਹੋਰ ਨੌਕਰੀਆਂ ਦਿੰਦੇ ਰਹੋ। ਹੁਣ ਤਾਂ ਭਗਵੰਤ ਮਾਨ ਸਾਹਿਬ ਨੇ ਖਿਡਾਰੀਆਂ ਨੂੰ ਵੀ ਨੌਕਰੀਆਂ ਦੇਣੀ ਸ਼ੁਰੂ ਕਰਤੀ ਹੈਗੀ ਹੈ ਜੀ। ਪੀਸੀਐਸ, ਪੀਪੀਐਸ ਉਹਨਾਂ ਦੀ ਜਿਹੜੀ ਹੈ ਪੋਸਟ ਦਿੱਤੀ ਹੈਗੀ ਆ। ਸੱਤ ਖਿਡਾਰੀ ਜਿਹੜੇ ਹੈਗੇ ਜੀ, ਉਹਨਾਂ 'ਚ ਪੀਪੀਐਸ ਹੈਗੇ ਤੇ ਚਾਰ ਖਿਡਾਰੀ ਪੀਸੀਐਸ ਨਿਯੁਕਤ ਕੀਤੇ ਗਏ ਹੈਗੇ। ਭਗਵੰਤ ਮਾਨ ਸਾਹਿਬ ਨੇ ਕੀ ਕਿਹਾ English: Today eleven honorable players who made the country and Punjab proud distributed among appointment letters of class one officers. Seven were distributed P P S and four players were given P C S jobs. ਤੁਹਾਨੂੰ ਦੱਸ ਦਈਏ ਜੀ, ਅੱਜ ਭਗਵੰਤ ਮਾਨ ਸਾਹਿਬ ਨੇ ਜੋ ਹੈ ਖਿਡਾਰੀਆਂ ਨੂੰ ਮੋਟੀਵੇਟ ਕਰਨ ਵਾਸਤੇ ਉਹਨਾਂ ਨੂੰ ਸਰਕਾਰੀ ਨੌਕਰੀ ਦਿੱਤੀ ਹੈਗੀ ਜੀ। ਪੀਪੀਐਸ ਤੇ ਪੀਸੀਐਸ ਦੀ ਸਟੇਟ ਲੈਵਲ ਦੀ ਨੌਕਰੀ ਦਿੱਤੀ ਹੈ, ਉਹ ਵੀ ਆਫੀਸਰ ਲੈਵਲ ਦੀ। ਬਹੁਤ ਵੱਡੀ ਗੱਲ ਹੈਗੀ ਹੈ। ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਕਮੈਂਟਾਂ 'ਚ ਦੱਸੋ। ਤੁਹਾਨੂੰ ਲਗਾਤਾਰ ਖਬਰਾਂ ਦਿੰਦੇ ਹੈਗੇ ਕਿ ਭਗਵੰਤ ਮਾਨ ਸਾਹਿਬ ਕੀ ਖਬਰ ਦਿੰਦੇ। ਭਗਵੰਤ ਮਾਨ ਸਾਹਿਬ, ਦੁਬਾਰਾ ਤੁਹਾਨੂੰ ਸਲੂਟ ਹੈ, ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ। ਇਦਾਂ ਹੀ ਕੰਮ ਕਰਦੇ ਰਹੋ, ਲੋਕਾਂ ਨੂੰ ਜੋ ਹੈ ਪ੍ਰੋਤਸਾਹਿਤ ਕਰਦੇ ਰਹੋ। ਹੁਣ ਤਾਂ ਸਾਡੇ ਖਿਡਾਰੀ ਵੀ ਜਿਹੜੇ ਹੈਗੇ ਆ, ਉਹਨਾਂ ਨੂੰ ਵੀ ਨੌਕਰੀਆਂ ਦਿੱਤੀ ਜਾ ਰਹੀਆਂ, ਕਰੋੜਾਂ ਰੁਪਏ ਦਿੱਤੇ ਜਾ ਰਹੇ ਹੈਗੇ ਪੰਜਾਬ ਲੈਵਲ ਤੇ। ਭਗਵੰਤ ਮਾਨ ਸਾਹਿਬ, ਤੁਸੀਂ ਵਧੀਆ ਕੰਮ ਕਰਦੇ ਹੋ। ਤੁਸੀਂ ਦੇਸ਼ ਦੇ ਮਾਣ ਵਧਾਉਣ ਵਾਲੇ ਖਿਡਾਰੀਆਂ ਨੂੰ ਜੋ ਹੈ ਸਨਮਾਨਿਤ ਕੀਤਾ ਹੈ ਰਾਸ਼ੀ ਦੇ ਨਾਲ। ਵਧੀਆ ਖਬਰ, ਵੱਧ ਤੋਂ ਵੱਧ ਵੀਡੀਓ ਸ਼ੇਅਰ ਹੋਣੀ ਚਾਹੀਦੀ ਹੈ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇਦਾਂ ਦੀ ਖਬਰਾਂ ਵਾਸਤੇ ਦੇਖਦੇ ਰਹੋ। ਤੁਹਾਨੂੰ ਦੱਸ ਦਈਏ ਜੀ, ਜਾਂਦੇ ਜਾਂਦੇ ਭਗਵੰਤ ਮਾਨ ਸਾਹਿਬ ਨੇ ਇੱਕ ਵੱਡਾ ਕੰਮ ਕੀਤਾ ਹੈਗਾ, ਸਰਕਾਰੀ ਨੌਕਰੀਆਂ ਦਿੱਤੀ ਹੈਗੀ ਜੀ ਆਫੀਸਰ ਲੈਵਲ ਦੀ, ਪੀਪੀਐਸ ਐਂਡ ਪੀਸੀਐਸ। ਸੱਤ ਖਿਡਾਰੀਆਂ ਨੂੰ ਪੀਪੀਐਸ ਤੇ ਚਾਰ ਖਿਡਾਰੀਆਂ ਨੂੰ ਪੀਸੀਐਸ ਵਿਭਾਗ 'ਚ ਨੌਕਰੀ ਦਿੱਤੀ ਹੈਗੀ ਹੈ। ਵੱਡੀ ਖਬਰ, ਵੱਧ ਤੋਂ ਵੱਧ ਵੀਡੀਓ ਸ਼ੇਅਰ ਹੋਣੀ ਚਾਹੀਦੀ ਹੈ। ਭਗਵੰਤ ਮਾਨ ਸਾਹਿਬ, ਤੁਸੀਂ ਇਦਾਂ ਹੀ ਜੌਬ ਪ੍ਰੋਵਾਈਡ ਕਰਦੇ ਰਹੋ। ਭਗਵੰਤ ਮਾਨ ਸਾਹਿਬ ਨੇ ਲਗਾਤਾਰ ਜੌਬ ਦਿੱਤੀਆਂ ਤੇ ਇਸ ਵਾਰ ਖਿਡਾਰੀਆਂ ਨੂੰ ਵੀ ਜੌਬਸ ਦੇ ਰਹੇ ਹੈਗੇ ਜੀ। ਵੱਡੀ ਖਬਰ।